ਸੀਲ ਇੰਨੀ ਆ ਵੀ ਜਿਵੇਂ ਹੁਣ ਇਹਦੇ ਰੱਸਾ ਸੱਟਿਆ, ਇਸੇ ਤਰ੍ਹਾਂ ਹੀ ਰੱਸਾ ਸੱਟ ਕੇ ਤੁਸੀਂ ਇਹਨੂੰ ਫਿਰ ਚੋ ਸਕਦੇ ਆ। ਇਹਦੇ ਵਿੱਚ ਇਹ ਖਾਸੀਅਤ ਆ ਮੱਝ ਦੇ ਵਿੱਚ, ਮੱਝਾਂ ਮਿਲ ਬਹੁਤ ਜਾਂਦੀਆਂ, ਕੋਈ ਵੱਡੀ ਗੱਲ ਨਹੀਂ ਹੁੰਦੀ।
ਭਾਲੂ ਗਿਆ ਥੱਲੇ ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਬਾਈ, ਕਿਵੇਂ ਮਰਜ਼ੀ ਬੈਠੇ ਰਹੋ।
ਭਾਈ ਬਈ ਮਾੜਾ ਜਿਹਾ ਥੱਲੇ ਲੈ ਲੈ, ਕਿਆ ਆਹ ਚੀਜ਼ ਵੇਖਿਓ ਮਿੱਤਰੋ ਹੁਣ। ਲੈ ਲੈ
ਲਓ ਬਈ, ਭਲਾ ਦੂਜੇ ਪਾਸੇ ਹੀ ਬਹਿ ਜਾਓ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ।
ਲੈ ਬਈ, ਦੱਸੋ ਮੈਨੂੰ ਕਿੱਥੋਂ ਮਿਲੂਗੀ ਯਾਰ ਆਹ ਚੀਜ਼?
ਲੈ HF ਗਾਵਾਂ ਵਰਗੀ ਹੈ ਬਾਈ, ਜਿਵੇਂ ਮਰਜ਼ੀ। ਮੈਂ ਨਾ ਕਿ ਭਲਾ ਦੀ ਗਲਾਸੀ ਗਲਾਸੀ ਦੁੱਧ ਚੋਈ ਜਾਵੇ ਅਗਲਾ, ਪਰ ਆਏ ਨਹੀਂ ਕਿ।
ਮੈਂ ਨਾ ਯਾਰ HF ਗਾਵਾਂ ਵੀ ਨਹੀਂ ਇੰਨੀਆਂ ਸੀਲ ਹੁੰਦੀਆਂ ਯਾਰ, ਉਹ ਵੀ ਉਰਾ ਪਰਾ ਕਰੀ ਜਾਂਦੀਆਂ ਯਾਰ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਲੈ ਕੇ ਆ ਗਿਆ ਮੈਂ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚੋਂ, ਬਾਜੀਗਰ ਕੋਠਿਆਂ ਦੇ ਵਿੱਚੋਂ। ਮਿੱਤਰੋ ਇਸ ਟਾਈਮ ਮੈਂ ਮੌਜੂਦ ਹਾਂ ਤੇ ਬਲਵਿੰਦਰ ਬਾਈ ਦੇ ਘਰੋਂ। ਲੈ ਵੀ ਮਿੱਤਰੋ, ਪਹਿਲਾਂ ਦੱਸ ਦੇਵਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਮੈਂ ਤੁਹਾਨੂੰ ਵਿਖਾਉਣੀ ਆ ਬੂਰੀ ਨੀਲੀ ਰਾਵੀ ਦੀ ਤੇ ਉਹ ਮੱਝ ਵਿਖਾਉਣੀ ਆ ਜਿਹਦੇ ਤਾਜੀ ਦੇ ਦੁੱਧ ਦਾ ਰਿਕਾਰਡ ਵੀਡੀਓ ਫੁੱਲ ਦੇ ਵਿੱਚ, ਤੇ ਤੁਸੀਂ ਆਪ ਦੇਖੋਗੇ ਵਾਕਿਆ ਹੀ ਕਿ ਬਾਈ ਨੇ ਸਹੀ ਦੱਸਿਆ ਵੀ ਗੱਲ ਇਹਦੀ ਟਿਕਾਣੇ ਆ। ਇਹਦੀ ਤਾਜੀ ਦੀ ਵੀਡੀਓ ਵੀ ਤੁਸੀਂ ਮੰਗਵਾ ਸਕਦੇ ਆ ਵੀਰ ਦੇ ਕੋਲੋਂ, ਤੁਹਾਨੂੰ ਲੇਵਾ ਵੇਖ ਕੇ ਆਈਡੀਆ ਹੋ ਜਾਊਗਾ ਵੀ ਵਾਕਿਆ ਹੀ ਮੈਂ ਨੇ ਦੁੱਧ ਦਿੱਤਾ ਹੋਇਆ ਕਿ ਨਹੀਂ ਦਿੱਤਾ ਹੋਇਆ। ਬਰੀਕੀ ਬਹੁਤ ਚੰਗੀ ਆ। ਵੱਡੀ ਗੱਲ ਇਹ ਆ ਵੀ ਮਿੱਤਰੋ ਇਹ 7ਵੇਂ ਮਹੀਨੇ ਦੇ ਵਿੱਚ ਵੜੀ ਹੋਈ ਆ, ਚੈੱਕ ਪਾਸ ਆ, ਤੇ ਫਿਰ ਵੀ ਇਹਦੇ ਥੱਲੇ ਦੁੱਧ ਆ। ਸੀਲ ਇੰਨੀ ਆ ਵੀ ਜਿਵੇਂ ਹੁਣ ਇਹਦੇ ਰੱਸਾ ਸੱਟਿਆ, ਇਸੇ ਤਰ੍ਹਾਂ ਹੀ ਰੱਸਾ ਸੱਟ ਕੇ ਤੁਸੀਂ ਇਹਨੂੰ ਫਿਰ ਚੋ ਸਕਦੇ ਆ। ਇਹਦੇ ਵਿੱਚ ਇਹ ਖਾਸੀਅਤ ਆ ਮੱਝ ਦੇ ਵਿੱਚ, ਮੱਝਾਂ ਮਿਲ ਬਹੁਤ ਜਾਂਦੀਆਂ, ਕੋਈ ਵੱਡੀ ਗੱਲ ਨਹੀਂ ਹੁੰਦੀ, ਮਿਲ ਨੂੰ ਪੈਸਾ ਲਾ ਕੇ ਸਭ ਕੁਝ ਮਿਲ ਜਾਂਦਾ, ਪਰ ਪੈਸਾ ਲਾ ਕੇ ਨਾ ਸੀਲ ਪਾੜ ਮਿਲਦਾ ਤੇ ਨਾ ਦੁੱਧ ਮਿਲਦਾ। ਇਹ ਅਕਸਰ ਹੀ ਮੈਂ ਦੇਖਿਆ ਵਾ, ਤੇ ਇਹਦੇ ਵਿੱਚੋਂ ਤੁਹਾਨੂੰ ਦੁੱਧ ਵੀ ਮਿਲਣਾ ਵਾ ਤੇ ਸੀਲ ਪਾਣ ਤਾਂ ਮਿਲਣਾ ਹੀ ਮਿਲਣਾ, ਉਹ ਤਾਂ ਹੁਣ ਕਹਿਣ ਵਾਲੀ ਗੱਲ ਹੀ ਹੈ ਨਹੀਂ ਕਰਮ ਵਾਲੀ ਦੀ। ਬਹੁਤ ਸਿਆਣੀ ਮੱਝ ਆ ਮਿੱਤਰੋ, ਇਹਦੇ ਬਾਰੇ ਗੱਲਬਾਤ ਕਰਦੇ ਆ। ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਸਰ ਬਾਈ। ਵਧੀਆ ਬਾਈ ਜੀ, ਚੜ੍ਹਦੀ ਕਲਾ ਜੀ।
ਠੀਕ ਆ। ਇਹ ਲੈ ਯਾਰ ਹਨਾ ਵੀਡੀਓ ਬਣਵਾਈ ਜਾਂਦਾ, ਕੋਈ ਪਰਵਾਹ ਹੀ ਨਹੀਂ ਹਨਾ।
ਇਹ ਬੰਦਿਆਂ ਵਾਂਗੂ ਪੋਜ ਕਰਦੀ ਹੈ ਬਾਈ,
ਹਾਂ ਕੀ ਬਾਤ ਆ ਯਾਰ, ਵਾਕਿਆ ਸਹੀ ਗੱਲ ਆ ਤੇਰੀ ਯਾਰ। ਵੇਖ ਲੈ ਯਾਰ, ਕੋਈ ਪਰਵਾਹ ਨਹੀਂ ਇਹਨੂੰ ਹਨਾ।
ਕੋਈ ਪਰਵਾਹ ਨਹੀਂ ਬਾਈ। ਚਲੋ ਆਪਾਂ ਹੁਣ ਤਾਂ ਚਲ ਮੱਝ ਵਿਖਾਉਣੇ ਆ। ਮੇਰਾ ਜਵਾਕ ਬਾਈ 1.25 ਸਾਲ ਦਾ ਹੈਗਾ ਤੇ ਇਹਦੇ ਉੱਤੇ ਲਿਟੀ ਜਾਂਦਾ, ਦੋ ਥਣ ਥੁਣ ਫੜੀ ਰੱਖਦਾ ਐ, ਕੋਈ ਚੱਕਰ ਹੀ ਨਹੀਂ ਬਾਈ ਉਹਨੂੰ।
ਮੈਂ ਵੇਖ ਲੈ ਹਨਾ, ਸੀਲ ਵਾਲੀ ਆ ਹਨਾ ਯਾਰ, ਹੂੰ ਹਾਂ ਹਾਂ।
ਹਾਂਜੀ, ਬਹੁਤ ਜ਼ਿਆਦਾ ਸੀਲ ਆ ਬਾਈ। ਆਪਾਂ ਪਹਿਲੀ ਮੱਝ ਵੇਖੀ ਇੰਨੀ ਸੀਲ, ਛੋਟੇ ਹੁੰਦੇ ਮੱਝਾਂ ਵੇਖਦੇ ਆ, ਪਰ ਨਹੀਂ, ਪਹਿਲੀ ਮੱਝ ਮੇਰੀ ਜ਼ਿੰਦਗੀ ਦਾ ਵੇਖੀ ਮੈਂ।
ਮੈਂ ਤਾਂ ਬਾਈ ਯਾਰ ਮੰਨ ਲਾ ਜਿਵੇਂ ਮੰਨ ਲਾ ਚਲੋ ਸੀਲ ਬੰਨੀਆਂ ਬਣਾਈਆਂ ਬਹੁਤ ਆ, ਪਰ ਇਹ ਜਾਂਦੀ ਆ ਹਨਾ।
ਹਾਂਜੀ, ਦੇਈ ਜਾਂਦੀ ਬਾਈ।
ਲੈ ਵੀ ਬਲਵਿੰਦਰ, ਇਹਦੀ ਖੁੱਲ ਕੇ ਦੱਸ ਦੇ ਮੈਨੂੰ ਡਿਟੇਲ, ਕਿੰਨਵਾਂ ਸੂਆ, ਕਿੰਨੇ ਚਿਰ ਦੀ ਗੱਭਣ ਆ, ਕੀ ਗੱਲਬਾਤ ਆ, ਕਿਹੜੇ ਮਾਲੀ ਤੋਂ ਗੱਭਣ?
ਇਹ ਬਾਈ ਮੂੰਹੋਂ ਹੈਗੀ 6 ਦੰਦ ਜੀ।
ਠੀਕ ਆ,
ਠੀਕ ਆ ਜੀ, ਤੀਜੇ ਸੂਏ ਲਈ ਅੱਗੇ ਗੱਭਣ ਇਹ ਜੀ।
ਠੀਕ ਆ,
ਠੀਕ ਆ, ਮੱਝ ਰਹੀ ਸ਼ੁਰੂ ਤੋਂ ਬਰੀਡਰਾਂ ਕੋਲੇ ਇਹ ਜੀ।
ਠੀਕ ਆ ਵੀਰੇ,
ਠੀਕ ਆ, ਖੀਰੀ ਕਹਿੰਦੇ ਇਹ ਸੂਈ ਸੀ, ਸਾਰਾ ਫੁੱਲ ਰਿਕਾਰਡ A to Z ਇਹਦਾ ਹੈਗਾ ਜੀ।
ਠੀਕ ਆ ਵੀਰੇ,
ਠੀਕ ਹੈ ਜੀ, ਕਹਿੰਦਾ ਭਾਵ ਬੰਦਾ ਤਸੱਲੀ ਕਰਨ ਵਾਲਾ ਹੋਵੇ, ਫੁੱਲ ਤਸੱਲੀ ਕਰਾ ਦਾਂਗੇ ਮੱਝ ਦੀ ਆਪਾਂ।
ਹਾਂ ਠੀਕ ਆ,
ਠੀਕ ਹੈ ਜੀ, ਹੁਣ ਆਪਾਂ ਲਿਆਂਦੀ ਖਰੀਦ ਕੇ ਇਹ ਗਾਉਂ ਜੀ, ਆਪਣਾ ਵਪਾਰ ਦਾ ਕੰਮ ਤੁਹਾਨੂੰ ਵੀ ਪਤਾ ਹੈ ਨਾ ਜੀ।
ਹਾਂ ਹਾਂ ਹਾਂ, ਬਿਲਕੁਲ ਜੀ।
ਠੀਕ ਆ, ਤੇ ਲੰਡੇ ਮਾਲੀ ਤੋਂ 2 ਅਕਤੂਬਰ ਦੀ ਇਹਦੀ AI ਹੋਈ ਵੀ ਆ, ਚੈੱਕ ਪਾਸ ਆ।
ਠੀਕ ਆ।
2 ਮਈ ਨੂੰ ਇਹਨੂੰ 7ਵਾਂ ਮਹੀਨਾ ਸ਼ੁਰੂ ਹੋ ਜਾਣਾ, 6 ਪੂਰੇ ਹੋ ਜਾਣੇ ਆ,
6 ਪੂਰੇ ਹੋ ਜਾਣਾ, 2 ਮਈ ਨੂੰ 7ਵਾਂ ਮਹੀਨਾ ਲੱਗ ਜਾਣਾ ਇਹਨੂੰ ਹੈ।
7ਵਾਂ ਮਹੀਨਾ ਲੱਗ ਜਾਣਾ 2 ਤਰੀਕ ਨੂੰ ਜੀ।
ਠੀਕ ਆ ਬਾਈ, ਠੀਕ ਆ ਵੀਰੇ, ਕਿਆ ਬਾਤ ਆ।
ਠੀਕ ਆ ਜੀ, ਦੁੱਧ ਚੰਗਾ ਦੋਨੇ ਟਾਈਮ ਵਧੀਆ ਮਿਲਦੀ ਹੈ, ਠੀਕ ਹੈ, ਪਰ ਦੁੱਧ ਵਾਲਾ ਕੰਮ ਆਪਾਂ ਲਾਉਣ ਤੇ ਨਹੀਂ ਕੀਤੀ। ਕਹਿੰਦਾ ਆਪਾਂ ਦੁੱਧ ਕੱਢ ਵੀ ਦੂ 10-12 ਹਜੇ ਵੀ, ਪਰ ਜਿਹੜਾ ਜਿਹੜਾ ਹੁਣ ਮਹੀਨਾ ਅਗਲਾ ਸੁਕਾਉਣ ਵਾਲਾ ਹੀ ਆਉਣਾ।
ਹੂੰ ਹਾਂ, ਡਰਾਈ ਕਰਨ ਤੇ ਫਾਇਦਾ ਹੋਣਾ ਇਹਨੂੰ ਕਰਮ ਵਾਲੀ ਨੂੰ।
ਵੱਡੀ ਮੱਝ ਨੂੰ ਤਾਂ ਬਈ ਡਰਾਈ ਕਰਨਾ ਹੀ ਪੈਂਦਾ ਹਨਾ, ਕਿਉਂ ਇਹਦੇ ਹੱਡ ਭਰਨਗੇ ਤਾਂ ਫੇਰ ਹੀ ਇਹ ਦੁੱਧ ਦੇਊਗੀ, ਸਹੀ ਨਹੀਂ?
ਕਿਆ ਬਾਤ ਆ। ਵੇਲਾ ਯਾਰ, ਸ਼ਰੀਫਪਣਾ ਹਨਾ ਯਾਰ, ਕਿਆ ਬਾਤ ਆ।
ਬਿਲਕੁਲ ਬਿਲਕੁਲ ਬਾਈ ਜੀ, ਮੈਂ ਨਾ ਕਿ ਬੰਦਿਆਂ ਵਾਂਗੂ ਪੋਜ ਕਰਦੀ ਝੋਟੀ। ਹੋਰ ਦੱਸ, ਬਾਕੀ ਆਪਣੇ ਕੋਲੇ ਓਪਰੇ ਥਾਂ ਤੇ ਸਰਬੇ ਬਈ ਹਨਾ, ਪਹਿਲਾਂ ਘਰੋਂ ਆਈ ਤੇ ਫਿਰ ਵੀ ਐ ਹੈ ਨਹੀਂ ਕਿ ਇਹਨੂੰ ਜਮਾਂ ਹੀ ਅਗਰੈਸਿਵ ਬਣ।
ਹਾਂ, ਤੇ ਵੀਰੇ ਇਹ ਸੂਤੀ, ਹਾਂ ਫਿਰ ਵੀ ਵੇਲਾ ਹਨਾ। ਹਾਂ, ਤੇ ਵੀਰੇ ਇਹ ਕਿੰਨੇ ਮੰਨ ਲਾ ਗੱਭਣ ਲੰਡੇ ਤੋਂ ਹੋ ਗਈ ਬਈ ਇਹ?
ਲੰਡੇ ਮਾਲੀ ਤੋਂ ਗੱਬਣੇ ਨਹੀਂ, AI ਤੋਂ ਹੋਈ ਵੀ ਹੈ ਜੀ।
AI ਤੋਂ ਹੋਈ ਹੋਈ ਹੈ ਜਾਂ ਡਾਇਰੈਕਟ? AI ਤੋਂ ਹੋਈ ਹੋਈ ਹੈ। ਠੀਕ ਹੈ ਬਾਈ, ਠੀਕ ਆ।
ਹਾਂਜੀ ਬਾਈ,
ਤੇ ਤਾਜੀ ਦਾ ਦੁੱਧ ਦਾ ਰਿਕਾਰਡ ਕੀ ਆ ਬਾਈ ਯਾਰ?
ਤਾਜੀ ਦਾ ਬਈ ਅਗਲੇ ਨੇ ਯਕੀਨ ਨਹੀਂ ਕਰਨਾ, ਪਰ ਇਹਨੇ 20 ਕਿਲੋ ਦੁੱਧ ਕੱਢਿਆ ਬਾਈ ਝੋਟੀ ਨੇ, ਦੂਜੇ ਸੂਏ ਕੱਢਿਆ।
ਕੱਢਿਆ ਇਹਨੇ। ਹਾਂ ਹਾਂ ਬਈ, ਫਿਰ ਹੁਣ ਦੁੱਧ ਕਿੰਨਾ ਹੋਣੇ ਦੇ ਥੱਲੇ ਇਸ ਟਾਈਮ?
ਦੁੱਧ ਹੁਣ ਕੋਲ ਹੈਗਾ ਬਈ 5 ਲਾ ਲਓ, 6 ਲਾ ਲਓ।
ਬਈ ਇੰਨਾ ਹੈਗਾ ਹਜੇ ਵੀ ਹੈ।
ਹਾਂਜੀ ਹਾਂਜੀ, ਪਰ ਉਹ ਬੱਕਰੀ ਵਾਂਗੂ ਕਹਿੰਦਾ ਪਰ ਲੱਤਾਂ ਨਹੀਂ ਮਾਰਦੀ, ਮੌਜ ਨਾਲ ਖੜ ਕੇ ਭਲਾ ਇੱਥੇ ਖੜੀ ਦੀਆਂ ਧਾਰਾਂ ਮਰਾ ਦਾਂਗੇ, ਸੁਬਾਹ ਚੋਈ ਵੀ ਆਪਾਂ ਤਾਂ ਵੀ ਕੋਈ ਨਹੀਂ ਜੀ।
ਹਾਂ, ਐ ਹੀ ਭਾ ਲੈਣਾ ਇਹਨੇ ਥੱਲੇ ਮੈਨੂੰ ਬੈ ਭਾਲੂ ਗਿਆ ਥੱਲੇ ਬਾਈ ਬਈ ਮਾੜਾ ਜਿਹਾ ਥੱਲੇ।
ਆਈਂ ਬਲ। ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਬਈ, ਕਿਵੇਂ ਮਰਜ਼ੀ ਬੈਠੇ ਰਹੋ।
ਲੈ ਲੈ, ਕਿਆ ਆ ਚੀਜ਼ ਵੇਖਿਓ ਮਿੱਤਰੋ ਹੁਣ। ਲੈ ਲੈ
ਲਓ ਬਈ, ਭਲਾ ਦੂਜੇ ਪਾਸੇ ਹੀ ਬਹਿ ਜਾਓ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ।
ਲੈ ਬਈ, ਦੱਸੋ ਮੈਨੂੰ ਕਿੱਥੋਂ ਮਿਲੂਗੀ ਯਾਰ ਆ ਚੀਜ਼?
ਲੈ, HF ਗਾਵਾਂ ਵਰਗੀ ਹੈ ਬਈ, ਜਿਵੇਂ ਮਰਜ਼ੀ, ਮੈਂ ਨਾ ਕਿ ਭਲਾ ਦੀ ਗਲਾਸੀ ਗਲਾਸੀ ਦੁੱਧ ਚੋਈ ਜਾਵੇ ਅਗਲਾ, ਪਰ ਆਏ ਨਹੀਂ ਕਿ।
ਮੈਂ ਨਾ ਯਾਰ HF ਗਾਵਾਂ ਵੀ ਨਹੀਂ ਇੰਨੀਆਂ ਸੀਲ ਹੁੰਦੀਆਂ ਯਾਰ, ਉਹ ਵੀ ਉਰਾ ਪਰਾ ਕਰੀ ਜਾਂਦੀਆਂ ਯਾਰ।
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਇਹਨੂੰ ਜਮਾਂ ਹੀ ਜੀ।
ਤੇ ਬਾਲੀ ਉਂਝ ਬਾਲੀ ਲੰਮੀ ਨਹੀਂ ਹਨਾ, ਮਾਂ ਬਾਲੀ ਛੋਟੀ ਕਹਿ ਸਕਦੇ ਆ, ਨਾ ਬਾਲੀ ਵੱਡੀ ਕਹਿ ਸਕਦੇ ਆ।
ਨਹੀਂ ਸਹੀ ਹੈ ਬਾਈ ਲਵਾ। ਹਾਂ ਹਾਂ, ਵੱਡਾ ਤਾਂ ਬਾਈ ਇਹਦਾ ਦੁੱਧ ਆ, ਠੀਕ ਹੈ ਨਾ।
ਦੁੱਧ ਆ ਜਿਹੜੀ ਗੱਲ ਆ।
ਬਾਕੀ ਜਿਹੜਾ ਸਰੀਰ ਦਾ ਢਾਂਚਾ ਨੀਲੀ ਦਾ ਹੈਗਾ ਆਪਾਂ ਵੇਖਦੇ ਆ, ਮੇਲਿਆਂ ਤੇ ਵੀ ਆਏ, ਮੈਨੂੰ ਤਾਂ ਵਧੀਆ।
ਹਾਂ, ਡੋਲ ਡੂਲ ਬਹੁਤ ਮਤਲਬ ਫਿਟਿੰਗ ਵਾਲੀ ਮੈਂ ਆ।
ਹਾਂਜੀ ਹਾਂਜੀ, ਬਾਕੀ ਹਜੇ ਦੁੱਧ ਤੇ ਲੱਗੀ, ਜਦੋਂ ਇਹ ਡਰਾਈ ਹੋ ਗਈ ਬਾਈ ਇਹਨੇ ਬਣਨਾ ਹੀ ਪਤਾ ਨਹੀਂ ਕੀ ਹੈਗਾ।
ਕੀ ਬਣਨਾ। ਤੇ ਇਹਦੀ ਤੇਰੇ ਕੋਲ ਤਾਜੀ ਦੇ ਲੇਵੇ ਵਾਲੀ ਵੀਡੀਓ ਹੈਗੀ ਹੈ ਨਾ?
ਸਾਰਾ ਰਿਕਾਰਡ ਹੈਗਾ ਬਾਈ, ਪਹਿਲੇ ਸੂਏ ਦੀ ਵੀਡੀਓ ਆਪਣੇ ਕੋਲੇ ਹੈਗੀ ਹੈ ਜੀ।
ਹਾਂ, ਉਹ ਭੇਜ ਦੀ ਚੰਗਾ ਜੇ ਕਿਸੇ ਨੇ ਮੰਗਵਾਈ।
ਹਾਂਜੀ ਹਾਂਜੀ, ਫੁੱਲ ਤਸੱਲੀ ਕਰਾਵਾਂਗੇ ਆਪਾਂ ਜੀ।
ਅੰਦਰ ਨਾ ਵੜ ਜੇ ਕਿਤੇ ਹੁਣ।
ਨਹੀਂ, ਅੰਦਰ ਨਹੀਂ ਜਾਣ ਦਿੰਦੇ।
ਆਇਆ ਪੁੱਤ ਓਏ, ਲੈ ਐ ਖੁੱਲੀ ਕੌਣ ਛੱਡਦਾ ਜੇ ਸ਼ਰਾਰਤੀ ਹੋਏ ਤਾਂ ਯਾਰ ਹਨਾ।
ਨਹੀਂ ਨਹੀਂ ਬਾਈ, ਇਹ ਬੇਫਿਕਰ ਹੋ ਕੇ।
ਇਹ ਗੱਲ ਆ, ਇਹਨੂੰ ਤਾਂ ਤੈਨੂੰ ਨਜ਼ਾਰਾ ਜਿਹਾ ਹੀ ਆ ਜਾਂਦਾ ਹੋਣਾ ਹਨਾ ਬਾਈ।
ਮੈਂ ਨਾ ਬਈ ਪਸ਼ੂ।
ਮੈਂ ਮੋਹ ਲੈਂਦੀ ਆ ਯਾਰ, ਜਿਵੇਂ ਨਿੱਕੇ ਬੱਚੇ ਨਹੀਂ ਮੋਹ ਲੈਂਦੇ ਹੁੰਦੇ ਉਵੇਂ ਮੋਹ ਲੈਂਦੀ ਆ ਹਨਾ ਬਾਈ।
ਹਾਂ ਹਾਂ ਬਿਲਕੁਲ। ਹਾਂਜੀ ਹਾਂਜੀ, ਮੈਂ ਬਈ ਦਾਣੇ ਦੀ ਨਹੀਂ ਭੁੱਖੀ, ਖਾਣ ਦੀ ਨਹੀਂ ਭੁੱਖੀ, ਮੈਂ ਪਿਆਰ ਦੀ ਭੁੱਖੀ ਆ ਕੱਲੀ, ਹੋਰ ਕੋਈ ਚੱਕਰ ਨਹੀਂ ਇਹਨੂੰ ਜੀ।
ਹਾਂ, ਇਹ ਤੇ ਵੀਰੇ ਕਿੰਨੇ ਦੀ ਦੇ ਦਿਆਂਗੇ ਯਾਰ?
ਰੇਟ ਬਈ ਇਹਦਾ ਫੋਨ ਤੇ ਹੀ ਕਰਾਂਗੇ ਆਪਾਂ ਜੀ।
ਫੋਨ ਤੇ ਕਰੇਗਾ?
ਹਾਂਜੀ ਹਾਂਜੀ,
ਹੋਊਗਾ ਆਈਡੀਆ ਜਾਂ ਦੱਸ ਸਕਦਾ ਮੈਨੂੰ ਮਾੜਾ ਜਿਹਾ ਵੀ ਜਾਇਜ਼ ਹੋਊਗਾ ਕਿਤੇ ਤਾਂ ਹੁਣ 2-2.5 ਮੰਗੀ ਜਾਵੇ ਹੁਣ।
ਨਹੀਂ ਨਹੀਂ, 2-2.5 ਕੋਈ ਤੇ ਪਰ
ਤੇ ਫਿਰ ਹੁਣ ਤੇਰਾ ਇਰਾਦਾ ਮੈਨੂੰ ਮੈਂ ਲੱਗ ਗਿਆ ਪਤਾ, ਫਿਰ ਇੱਕ ਦੇ 10-20 ਕਰੇਗਾ ਮੁੱਲ ਤੂੰ ਵੀ।
ਆ ਬਸ ਜਾਇਜ਼ ਹੀ ਦੇ ਦਾਂਗੇ ਆਪਾਂ।
ਠੀਕ ਆ ਬਈ, ਠੀਕ ਆ ਵੀਰੇ।
ਹਾਂਜੀ ਹਾਂਜੀ,
ਲੈ ਵੀ ਮਿੱਤਰ, ਕਿਉਂਕਿ ਬਾਈ ਨੇ ਚੰਗੀ ਕੀਮਤ ਤੇ ਆਪ ਵੀ ਖਰੀਦੀ ਐ, ਇਹ ਵੀ ਮੈਨੂੰ ਪਤਾ ਲੱਗਿਆ, ਕਿਉਂਕਿ ਬਾਈ ਨੇ ਕੋਈ ਐ ਨਹੀਂ ਹੈਗਾ।
ਹਾਂ ਹਾਂ, ਬਾਕੀ ਬਾਈ ਇਹ ਖਰੀਦਣ ਵਾਲਾ ਕੰਮ ਨਹੀਂ, ਇਹ ਗਿਫਟ ਵਾਲਾ ਕੰਮ ਹੀ ਹੈ ਨਾ, ਅਗਲਾ ਪੈਸਿਆਂ ਦੀ ਭੁੱਖ ਨਹੀਂ ਹੁੰਦੀ।
ਹਾਂ, ਇਹਦਾ ਚੀਜ਼ ਯਾਰ ਸਰਪ੍ਰਾਈਜ਼ ਦੇਣ ਵਾਲੀ ਆ।
ਹਾਂਜੀ ਬਿਲਕੁਲ ਬਿਲਕੁਲ ਬਾਈ ਜੀ।
ਹਾਂ, ਸਹੀ ਗੱਲ ਆ ਤੇਰੀ ਜੱਟਾ।
ਤੇ ਵੀਰੇ ਫਿਰ ਹੁਣ ਇਹਦਾ ਇਹ ਤਾਂ ਹੋ ਗਈ ਬੂਰੀ, ਤੇ ਇੱਕ ਤੇਰੇ ਕੋਲ ਤੋਕੜ ਖੜੀ ਆ, ਇਹ ਬਸ ਇਹ ਵਿਕੀ ਹੋਈ ਆ ਫਿਰ?
ਵਿਕੀ ਹੋਈ ਆ ਬਾਈ, ਇਹਦੇ 2000 ਰੁਪਏ ਸਾਈ ਆਈ ਹੋਈ, ਬੰਦੇ ਕੰਮ ਕਾਰ ਕਰਕੇ ਆਏ ਨਹੀਂ ਸੀ।
ਠੀਕ ਆ, ਓਕੇ ਓਕੇ।
ਬਾਕੀ ਉਹਨਾਂ ਦੀ ਮੈਂ ਖੜੀ ਆ, ਆਪਣੀ ਨਹੀਂ ਗਈ।
ਬਸ ਠੀਕ ਆ, ਠੀਕ ਆ, ਠੀਕ ਆ ਵੀਰੇ। ਲੈ ਕਿਆ ਬਾਤ ਆ ਵੀ ਮਿੱਤਰੋ, ਕਿਆ ਹੁਣ ਨੰਬਰ ਦੇ ਦੀ ਯਾਰ ਸੱਜਣਾ ਕਿਰਾਂ ਦੀ ਆਪਦਾ।
ਨੰਬਰ ਆਪਣਾ ਹੈਗਾ 98771 70172 ਜੀ।
ਜੀ ਇੱਕ ਵਾਰੀ ਹੋਰ ਬੋਲ।
98771 70172।
ਠੀਕ ਹੈ ਨਾ, ਮੇਰਾ ਜੀ ਤਾਂ ਕਰਦਾ ਹਜੇ ਇਹਨੂੰ ਹੋਰ ਦਿਖਾਈ ਜਾਵਾਂ, ਪਰ ਹੁਣ ਇਹਦੀਆਂ ਤਸਵੀਰਾਂ ਹੀ ਦੇਖ ਸਕਦੇ ਆ ਆਪਾਂ। ਇਹਦੇ ਗੁਣਾਂ ਬਾਰੇ ਤਾਂ ਮੈਂ ਜਾਣਤਾ ਤੁਹਾਨੂੰ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਆ, ਕੋਠੇ ਬਾਜੀਗਰਾਂ ਦੇ, ਸ਼ਹਿਰ ਕੋਟਕਪੂਰਾ।